ਗਿੱਦੜਬਾਹਾ ਦੇ ਸਰਕਾਰੀ ਹਸਪਤਾਲ ਦੀ ਇੱਕ ਵੀਡੀਓ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ। ਇਸ ਵੀਡੀਓ ਵਿੱਚ ਇੱਕ ਵਿਅਕਤੀ ਦੱਸ ਰਿਹਾ ਕਿ ਉਸ ਦੇ ਨਾਲ ਉਸ ਦੀ ਬੇਟੀ ਅਤੇ ਸੈੱਲ ਘਟਣ ਕਾਰਨ ਉਸ ਨੂੰ ਸਰਕਾਰੀ ਹਸਪਤਾਲ ਗਿੱਦੜਬਾਹਾ ਲੈ ਕੇ ਆਇਆ, ਪਰ ਇੱਥੇ ਡਾਕਟਰ ਹੀ ਨਹੀਂ ਸੀ। ਡਾਕਟਰ ਉਸ ਨੂੰ ਅੱਗੇ ਰੈਫਰ ਕਰਨ ਦੇ ਸਲਾਹ ਦੇ ਰਹੇ ਨੇ। ਉਸਨੇ ਮੌਜੂਦਾ ਸਰਕਾਰ ਦੇ ਸਿਹਤ ਸੇਵਾਵਾਂ ਤੇ ਸਵਾਲ ਚੁੱਕੇ। ਪਹਿਲਾਂ ਸਮੇਂ ਵਿੱਚ ਸਰਕਾਰੀ ਹਸਪਤਾਲ ਦੀ ਹਾਲਤ ਵੀ ਬਿਆਨ ਕੀਤੀ ਹੈ। ਵਿਅਕਤੀ ਜੋ ਗਿੱਦੜਬਾਹਾ ਦਾ ਵਾਸੀ ਹੈ, ਬੇਟੀ ਹੁਣ ਇੱਕ ਨਿੱਜੀ ਹਸਪਤਾਲ ਵਿਖੇ ਇਲਾਜ ਅਧੀਨ ਹੈ। ਇਸ ਵਿਅਕਤੀ ਵੱਲੋਂ ਹੁਣ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਰੀ ਸਥਿਤੀ ਨੂੰ ਫਿਰ ਤੋਂ ਅੱਗੇ ਰੱਖਿਆ ਗਿਆ। ਇਸ ਵਿਅਕਤੀ ਅਨੁਸਾਰ ਉਸਨੇ ਗਿੱਦੜਬਾਹਾ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਫੋਨ ਕੀਤਾ ਤੇ ਉਹਨਾਂ ਨੇ ਉਸਦੀ ਬੇਟੀ ਨੂੰ ਇਲਾਜ ਲਈ ਇੱਕ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ, ਜਿੱਥੇ ਉਸਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ, ਵਿਅਕਤੀ ਦੇ ਅਨੁਸਾਰ ਉਸਦੀ ਬੇਟੀ ਦੇ ਸੈੱਲ ਘਟਣ ਕਾਰਨ ਉਸਨੂੰ ਡੇਂਗੂ ਡੇਂਗੂ ਹੋ ਗਿਆ। ਉਸ ਨੂੰ ਸਰਕਾਰੀ ਹਸਪਤਾਲ ਵਿਖੇ ਇਲਾਜ ਲਈ ਲੈ ਕੇ ਗਏ, ਪਰ ਸਰਕਾਰੀ ਹਸਪਤਾਲ ਵਿੱਚ ਡਾਕਟਰ ਨਾ ਹੋਣ ਕਾਰਨ ਉਸ ਨੂੰ ਅੱਗੇ ਰੈਫਰ ਕਰਨ ਦੀ ਸਲਾਹ ਦਿੱਤੀ, ਜਿਸ ਉਪਰੰਤ ਉਸਨੇ ਵਿਧਾਇਕ ਨੂੰ ਸਾਰੀ ਗੱਲਬਾਤ ਦੱਸੀ। ਉਧਰ ਸੀਨੀਅਰ ਮੈਡੀਕਲ ਅਫਸਰ ਦਾ ਕਹਿਣਾ ਕਿ ਹਸਪਤਾਲ ਵਿੱਚ ਡਾਕਟਰਾਂ ਦੀ ਘਾਟ ਹੈ ਤੇ ਇਸ ਸੰਬੰਧੀ ਉਹ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਲਿਖਤੀ ਤੌਰ ਤੇ ਭੇਜ ਚੁੱਕੇ ਨੇ।
ਸਰ, ਉਹ ਪੇਸ਼ੈਂਟ ਗਿਆਰਾਂ ਸਾਲ ਦੀ ਉਮਰ ਉਹਦੀ, ਮੀਨਾਕਸ਼ੀ ਨਾਮ ਹੈ ਜੀ, ਗਿੱਦੜਬਾਹਾ ਲੋਕਲ ਰਹਿਣ ਵਾਲੇ ਆ। ਉਹਨਾਂ ਤੋਂ ਪਿਛਲੇ ਇੱਕ ਮਹੀਨੇ ਤੋਂ ਬੁਖਾਰ ਸੀਗਾ, ਟ੍ਰੀਟਮੈਂਟ ਲੈ ਰਹੇ ਸੀ। ਕੱਲ੍ਹ ਜਦੋਂ ਆਏ ਸੀ, ਵਿਚਾਰੀ ਉਹਦੀ ਥੋੜ੍ਹੀ ਹਾਲਤ ਡਾਊਨ ਸੀ ਕੰਡੀਸ਼ਨ, ਪੇਟ ਦਰਦ ਵਗੈਰਾ ਸੀਗਾ ਜੀ। ਉਹਨੂੰ ਐਡਮਿਟ ਕਰਕੇ ਡਾਇਗਨੋਸ ਉਹਦਾ ਐਂਟੈਰਿਕ ਫੀਵਰ ਹੈ ਜੀ। ਅੱਜ ਸਟੇਬਲ ਹੈ ਪੇਸ਼ੈਂਟ ਉਹ। ਉਹਦੇ ਸੈੱਲ ਵੀ ਘਟੇ ਸੀ ਥੋੜ੍ਹੀ, ਲੀਵਰ ਨੂੰ ਸੋਜ ਸੀਗੀ ਜੀ, ਪਰ ਅੱਜ ਠੀਕ ਹੈ ਬੱਚੀ ਜੀ।
ਹਸਪਤਾਲ 'ਚ ਵਾਇਰਲ ਤਾਂ ਹੋਈ ਹੈ ਜੀ। ਮੈਂ ਆਪਦੀ ਬੱਚੀ, ਮੇਰੀ ਬੱਚੀ ਸੀ ਬਿਮਾਰ ਜ਼ਿਆਦੇ, ਤੇ ਮੈਂ ਇਹਨਾਂ ਨੂੰ ਸਰਕਾਰੀ ਹਸਪਤਾਲ 'ਚ ਲੈ ਗਿਆ। ਉੱਥੇ ਡਾਕਟਰ ਕੋਈ ਹੈ ਨਹੀਂ ਸੀਗਾ ਜੀ। ਤੇ ਮੈਂ ਪੁੱਛਿਆ ਡਾਕਟਰ ਕਿੱਥੇ ਨੇ? ਇਹ ਕਹਿੰਦੇ ਮੀਟਿੰਗਾਂ ਤੇ ਹੈਗੇ ਆ। ਅਰ ਤੇ ਮੇਰੀ ਬੱਚੀ ਨੂੰ ਕਹਿੰਦੇ ਰੈਫਲ ਕਰ ਦਿੰਨੇ ਆ, ਅਸੀਂ ਤਾਂ ਇੰਨਾ ਕਰ ਸਕਦੇ ਆ ਵੀ ਰੈਫਲ ਕਰ ਦਿੰਨੇ ਆ ਬਠਿੰਡੇ ਜਾਂ ਮਲੋਟ, ਉੱਥੇ ਜਾ ਕੇ ਇਲਾਜ। ਮੇਰੀ ਬੱਚੀ ਦੇ ਰਸਤੇ 'ਚ ਕੁਝ ਹੋ ਜਾਂਦਾ, ਇਹਦਾ ਜ਼ਿੰਮੇਵਾਰ ਸਰਕਾਰ ਹੈਗੀ ਆ? ਤੇ ਫਿਰ ਮੈਂ ਕਰਾਈ ਨਹੀਂ ਉੱਥੇ ਬਈ ਰੈਫਲ ਰੂਫਲ ਦਾ, ਤਾਂ ਜੇ ਡਾਕਟਰ ਉੱਥੇ ਬੁਲਾਉਂਦੇ ਜਾਂ ਕੁਝ ਹੋਰ ਗੱਲ ਹੁੰਦੀ ਤਾਂ ਮੰਨਦੇ। ਤੇ ਫਿਰ ਮੈਂ ਇੱਥੋਂ ਆਪਣੇ ਕਹਿੰਦੇ ਆ ਰਾਜਾ ਵੜਿੰਗ ਦੀ ਜੀ ਦਾ ਨੰਬਰ ਲਿੱਤਾ ਕਿਸੇ ਤੋਂ, ਉਹਨਾਂ ਨੂੰ ਮੈਨੂੰ ਇੱਥੇ ਪ੍ਰਾਈਵੇਟ 'ਚ ਦਾਖਲ ਕਰਾਇਆ। ਮੇਰੀ ਬੱਚੀ ਨੂੰ ਸੁਵਿਧਾ ਮਿਲੀ ਹੈ ਜੀ। ਪੇਂਟ ਦਾ ਕੰਮ ਕਰਦਾ ਜੀ, ਰੰਗ ਦਾ। ਕਾਰਾਂ ਦੇ ਕੋਈ ਹੈ ਨਹੀਂ ਗਾ ਜੀ ਹਸਪਤਾਲਾਂ 'ਚ। ਔਰ ਮੈਂ ਤਾਂ ਉਹਨਾਂ ਦਾ ਨੰਬਰ ਵੀ ਮੰਗੀ ਜਾਂਦਾ ਸੀਗਾ, ਹੈ ਉਹ ਭਗਵੰਤ ਮਾਨ ਦਾ ਹੈਲਪਲਾਈਨ ਨੰਬਰ। ਉਹ ਕਹਿੰਦਾ ਵੀ ਜਿਹੜਾ ਕੋਈ ਮੌਜੂਦਾ ਨਾ ਹੋਵੇ ਸਰਕਾਰੀ ਤੇ ਸਾਨੂੰ ਕਾਲ ਕਰੋ, ਉਹ ਵੀ ਨਹੀਂ ਮਿਲਿਆ। ਇਹਨਾਂ ਦੇ ਬੰਦੇ ਕੋਲੇ ਵੀ ਕਾਲ ਕੀਤਾ ਮੈਂ, ਉਹ ਕਹਿੰਦੇ ਡਾਕਟਰ ਰਾਤ ਨੂੰ ਕੋਈ ਡਿਊਟੀ ਨਹੀਂ ਲਾਈ ਕਿਸੇ ਨੇ ਕਿਸੇ ਦੀ ਵੀ। ਕਹਿੰਦਾ ਰਾਤ ਨੂੰ ਡਿਊਟੀ ਲਾਣ ਆ ਰਹੀ ਹੈ ਡਾਕਟਰਾਂ ਦੀ। ਬਸ ਇਹੀ ਕਰਦਾ ਜੀ, ਡਾਕਟਰ ਡਾਕਟਰ ਸਾਰੇ ਉੱਥੇ ਪਹੁੰਚਣੇ ਚਾਹੀਦੇ ਆ ਤਾਂ, ਪਰ ਹਰ ਇੱਕ ਛੁੱਟੀ ਮਾਰੀ ਜਾਓ, ਮੀਟਿੰਗ ਕਰੀ ਜਾਓ, ਫਿਰ ਡਾਕਟਰਾਂ ਦੀ ਕੀ ਲੋੜ ਹੈ ਜੀ?
ਜੇ ਸਰਕਾਰੀ ਹਸਪਤਾਲ 'ਚ ਹੀ ਡਾਕਟਰ ਹੈ ਨਹੀਂ ਤਾਂ ਫਿਰ ਮੀਟਿੰਗਾਂ ਤੇ ਰੱਖੋ ਫਿਰ ਇਹਨਾਂ ਨੂੰ, ਹਸਪਤਾਲ ਬੰਦ ਕਰ ਦਿਓ ਫਿਰ, ਹੋਰ ਕੀ ਹੈ ਜੀ।
ਸਾਡੇ ਕੋਲ ਜੀ ਸੱਤ ਪੋਸਟਾਂ ਤਾਂ ਐਮਰਜੈਂਸੀ ਮੈਡੀਕਲ ਆਫੀਸਰ ਦੀ ਸਭ ਤੋਂ ਜ਼ਿਆਦਾ ਜਿਹੜੀ ਇਫੈਕਟ ਹੋ ਰਹੀ ਹੈ, ਉਹਦੇ 'ਚੋਂ ਸਿਰਫ ਦੋ ਭਰੀਆਂ ਸਾਡੇ ਕੋਲ, ਪੰਜ ਪੋਸਟਾਂ ਖਾਲੀ ਪਈਆਂ। ਉਸ ਤੋਂ ਬਾਅਦ ਗਾਇਨੋਕੋਲੋਜਿਸਟ ਦੀ ਪੋਸਟ ਖਾਲੀ ਹੈ, ਪੀਡੀਆਟ੍ਰੀਸ਼ੀਅਨ ਦੀ ਵੀ ਪੋਸਟ ਖਾਲੀ ਹੈ, ਐਨਸਥੀਸੀਆ ਵਾਲਾ ਨਹੀਂ ਹੈ ਕੋਈ, ਮੈਡੀਕਲ ਸਪੈਸ਼ਲਿਸਟ ਨਹੀਂ ਹੈ ਕੋਈ, ਆਈ ਵਾਲਾ ਡਾਕਟਰ ਨਹੀਂ ਹੈ ਕੋਈ।
ਹੋਰ ਹੋਰ ਕਿਹੜੀ ਕਿਹੜੀ?
ਬਾਕੀ ਮੇਨ ਤਾਂ ਜ਼ਰੂਰੀ ਇਹੀ ਹੁੰਦੇ ਆ, ਇਹ ਹੁਣ ਸਾਡੇ ਕੋਲ ਹੁਣ ਸਰਜਨ ਇੱਕ ਆਏ ਆ ਸਾਡੇ ਕੋਲ, ਆਪਰੇਸ਼ਨਾਂ ਦੇ ਮਾਹਰ ਆ, ਉਹ ਸ਼ੁਰੂ ਕਰਤਾ ਉਹਨਾਂ ਨੇ ਕੰਮ।
ਜੀ।
ਐਕਚੁਅਲੀ ਮੈਡੀਕਲ ਸਾਡੇ ਕੋਲ ਐਮਰਜੈਂਸੀ ਮੈਡੀਕਲ ਆਫੀਸਰ ਨਹੀਂ ਹੈ, ਸਾਡੇ ਕੋਲ ਦੋ ਹੀ ਮੈਡੀਕਲ ਆਫੀਸਰ ਹੈ, ਤੋ ਈਵਨਿੰਗ ਡਿਊਟੀ ਕਰਦੇ ਆ ਤੇ ਹਫਤੇ 'ਚ ਤਿੰਨ ਨਾਈਟਾਂ ਕਰਦੇ ਆ, ਉਹ ਤਿੰਨ ਨਾਈਟਾਂ ਕਰਦੇ। ਜੇ ਸਾਡੇ ਕੋਲ ਤਿੰਨ ਮੈਡੀਕਲ ਤਿੰਨ ਹੁਣ ਐਟਲੀਸਟ ਤਿੰਨ ਡਾਕਟਰ ਵੀ ਹੋਣ ਐਮਰਜੈਂਸੀ ਵਾਲੇ, ਤਾਂ ਫਿਰ ਉਹ ਸਾਰੀਆਂ ਨਾਈਟਾਂ ਕਵਰ ਕਰ ਸਕਦੇ ਆ। ਫਿਰ ਉਹ ਅੱਠ ਵਜੇ ਤੱਕ।
ਕੱਲ੍ਹ ਹੈ ਨਹੀਂ?
ਕੱਲ੍ਹ ਹੈ ਨਹੀਂ ਸੀ, ਸੰਡੇ ਨੂੰ ਨਹੀਂ ਹੁੰਦੇ ਉਹ, ਮੰਡੇ, ਟਿਊਜ਼ਡੇ, ਵੈਡਨਸਡੇ ਤਿੰਨ ਦਿਨ ਨਾਈਟ ਡਿਊਟੀ ਹੁੰਦੀ ਹੈ।
ਔਰ ਫਿਰ ਉਸ ਦਿਨ ਪੇਸ਼ੈਂਟ ਦਾ ਕੀ ਕੀਤਾ ਜਾਂਦਾ ਜੀ?
ਫਿਰ ਉਹਨਾਂ ਨੂੰ ਮੁਕਤਸਰ ਜਾਂ ਮਲੋਟ ਰੈਫਰ ਕਰ ਦਿੱਤਾ ਜਾਂਦਾ। ਬਾਕੀ ਸਟਾਫ ਹੁੰਦਾ ਉੱਥੇ, ਸਟਾਫ ਨਰਸ ਡਿਊਟੀ ਤੇ ਹੁੰਦੀ ਹੈ, ਇੱਕ ਕਲਾਸ ਫੋਰ ਡਿਊਟੀ ਤੇ ਹੁੰਦਾ, ਉਹ ਕੋਈ ਜ਼ਿਆਦਾ ਕੋਈ ਜ਼ਰੂਰਤ ਹੁੰਦੀ ਹੈ, ਥੋੜ੍ਹਾ ਬਹੁਤ ਫਸਟ ਏਡ ਦੇ ਕੇ ਉਹਨਾਂ ਨੂੰ ਫਿਰ ਸਮਝਾ ਦਿੱਤਾ ਜਾਂਦਾ। ਇਹ ਸਭ ਅਸੀਂ ਸਿਵਲ ਸਰਜਨ ਮੈਡਮ ਦੀ ਨੌਲੇਜ 'ਚ ਲਿਆਂਦਾ ਹੋਇਆ ਹੈ ਕਿ ਸਾਡੇ ਕੋਲ ਪ੍ਰੋਬਲਮ ਆ ਰਹੀ ਹੈ ਇਹ ਨਾਈਟਸ ਚਲਾਉਣ ਦੀ, ਉਹਨਾਂ ਦੀ ਪਰਮਿਸ਼ਨ ਨਾਲ ਹੀ ਕੀਤਾ ਹੋਇਆ ਹੈ।
ਇੱਕ
ਮੈਡੀਕਲ ਆਫੀਸਰ ਸੀਗਾ ਜੀ, ਹੁਣ ਜਨਵਰੀ 'ਚ ਦੋ ਹੋ ਗਏ ਹੈ, ਜਨਵਰੀ ਤੋਂ ਅਸੀਂ ਦੋ ਹੈ ਤੇ ਸਾਨੂੰ ਅਸੀਂ ਡਿਮਾਂਡ ਤਾਂ ਸੱਤ ਦੀ ਕੀਤੀ ਸੀ, ਇੱਕ ਆਇਆ ਮੈਡੀਕਲ ਈਵਨ ਈਵਨ ਸਾਨੂੰ ਐਮਰਜੈਂਸੀ ਮੈਡੀਕਲ ਆਫੀਸਰ।
ਸਟਾਫ ਨੂੰ ਵੀ ਕਾਫੀ ਦਿੱਕਤ ਆ ਰਹੀ ਹੋਣੀ ਜੀ।
ਬਹੁਤ ਦਿੱਕਤ ਆ ਰਹੀ ਹੈ ਜੀ, ਕਿਉਂਕਿ ਜਿਹੜਾ ਵੀ ਮਰੀਜ਼ ਆਉਂਦਾ ਉਹਨੂੰ ਤਾਂ ਬੜੀ ਉਮੀਦ ਨਾਲ ਆਉਂਦਾ ਸਾਡੇ ਕੋਲ, ਪਰ ਜਦੋਂ ਕਰੰਚ ਆਫ ਸਟਾਫ ਹੈ, ਡਾਕਟਰ ਨਹੀਂ ਹੈ, ਤਾਂ ਜਿਹੜਾ ਸਟਾਫ ਹੈ ਉਹ ਵੀ ਨਹੀਂ ਸੰਭਾਲ ਸਕਦਾ ਉਹਨੂੰ, ਜਦੋਂ ਤੱਕ ਇੰਸਟਰਕਸ਼ਨ ਦੇਣ ਵਾਲਾ ਕੋਈ ਸੀਨੀਅਰ ਨਹੀਂ ਹੈ ਤਾਂ ਪ੍ਰੋਬਲਮ ਆਉਂਦੀ ਹੈ। ਪੇਸ਼ੈਂਟ ਨੂੰ ਵੀ ਪ੍ਰੋਬਲਮ ਆਉਂਦੀ ਹੈ, ਸਾਡੇ ਸਟਾਫ ਨੂੰ ਵੀ ਪ੍ਰੋਬਲਮ ਆਉਂਦੀ। ਜਦੋਂ ਰੈਫਰ ਕਰਨਾ ਉਹਨਾਂ ਨੂੰ ਵੀ ਸ਼ਰਮ ਅੱਛਾ ਨਹੀਂ ਲੱਗਦਾ ਕਿ ਅਸੀਂ ਪੇਸ਼ੈਂਟ ਨੂੰ ਕਹੀਏ ਤੂੰ ਕਿ ਦੂਸਰੇ ਹਸਪਤਾਲ 'ਚ ਚਲਾ ਜਾ। ਵਾਰੀ ਵਾਰੀ ਰਿਮਾਈਂਡਰ ਭੇਜੇ ਹੈ ਸਰਕਾਰ ਨੂੰ ਵੀ, ਵਾਰੀ ਵਾਰੀ ਲਿਖ ਕੇ ਲਿਖ ਕੇ ਭੇਜਿਆ ਜਾਂਦਾ ਵੀ ਸਾਡੇ ਕੋਲ ਦਿੱਤੇ ਜਾਣ ਡਾਕਟਰਸ।
ਕੋਈ ਹਜੇ ਤੱਕ ਕੁਛ ਪੁਖਤਾ ਹੋਇਆ?
ਇੱਕ ਇੱਕ ਮੈਡੀਕਲ ਐਮਰਜੈਂਸੀ ਮੈਡੀਕਲ ਆਫੀਸਰ ਆਏ ਹੈ ਜਨਵਰੀ 'ਚ ਸਾਡੇ ਕੋਲ, ਉਹਨਾਂ ਨੇ ਜੁਆਇਨ ਕੀਤਾ।
ਪਿਛਲੇ ਕਿੰਨੇ ਕੁ ਸਮੇਂ ਤੋਂ ਹੈ ਨਹੀਂ ਜੀ ਦੇਖਿਆ ਸਟਾਫ ਜੀ ਇਹ?
ਮੈਂ ਮੈਂ ਮੈਨੂੰ ਤਾਂ ਡੇਢ ਸਾਲ ਹੋਇਆ ਜੀ, ਡੇਢ ਸਾਲ ਤੋਂ ਨਹੀਂ ਹੈ, ਉਸ ਤੋਂ ਪਹਿਲਾਂ ਤੋਂ ਮੈਂ ਜ਼ਿਆਦਾ ਕਮੈਂਟ ਨਹੀਂ ਕਰ ਸਕਦੀ, ਪਹਿਲਾਂ ਵੀ ਨਹੀਂ ਸੀਗੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।